ਇਸ ਸੀਸੀਟੀਵੀ ਫੁਟੇਜ ਨੂੰ ਜ਼ਰਾ ਗੌਰ ਨਾਲ ਦੇਖ ਲਓ। ਵਿਅਕਤੀ ਕਤੂਰਿਆਂ ਨੂੰ ਕੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੀ ਹਰਕਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਸੰਸਥਾ ਦੇ ਵੱਲੋਂ ਅੱਗੇ ਆ ਕੇ ਇਸ ਵਿਅਕਤੀ ਦੀ ਪਹਿਚਾਣ ਕੀਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਸ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਦਿੱਤੀ ਜਾਂਦੀ ਹੈ। ਜਾਨਵਰਾਂ ਤੇ ਅਤਿਆਚਾਰ ਕਰਕੇ ਦਰਦਨਾਕ ਮੌਤ ਦੇਣ ਦੇ ਮਾਮਲੇ ਦੇ ਵਿੱਚ ਹੈਲਪ ਫਾਰ ਐਨੀਮਲ ਸੰਸਥਾ ਦੀ ਸ਼ਿਕਾਇਤ ਤੇ ਇੱਕ ਵਿਅਕਤੀ ਦੇ ਉੱਤੇ ਐਨੀਮਲ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਸੰਸਥਾ ਦੇ ਮੁਖੀ ਮਨੀ ਸਿੰਘ ਨੇ ਥਾਣਾ ਡੈਲੋ ਦੇ ਵਿੱਚ ਸ਼ਿਕਾਇਤ ਕਰਕੇ ਦੱਸਿਆ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਦੇ ਕੋਲ ਪਹੁੰਚਦੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਦੇਖਿਆ ਕਿ ਵਿਅਕਤੀ ਕਤੂਰਿਆਂ ਨੂੰ ਕੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਉਸਨੇ ਪੈਰਾਂ ਥੱਲੇ ਕਤੂਰਿਆਂ ਨੂੰ ਪਹਿਲਾਂ ਦਬਾਇਆ, ਕੁੱਟਿਆ ਅਤੇ ਉਸ ਤੋਂ ਬਾਅਦ ਡੰਡਿਆਂ ਦੇ ਨਾਲ ਕੁੱਟ-ਕੁੱਟ ਕੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ। ਆਰੋਪੀ ਹੋਰ ਕੁੱਤਿਆਂ ਨੂੰ ਵੀ ਜ਼ਖਮੀ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਤੋਂ ਬਾਅਦ ਪਸ਼ੂਆਂ ਦੇ ਨਾਲ ਅਜਿਹੀ ਕਰੂਰਤਾ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਐਨਜੀਓ ਦੇ ਵੱਲੋਂ ਹਰਕਤ 'ਚ ਆਉਣ ਤੋਂ ਬਾਅਦ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ।
ਇਹ ਜੀ ਵੀਡੀਓ ਹੈਗੀ ਹੈ ਇੱਧਰ ਰਣਜੀਤ ਐਵਨਿਊ ਫੇਜ਼ 2 ਦੀ ਵੀਡੀਓ ਹੈ। ਇੱਕ ਵਰਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜਿਹੜਾ ਬੜਾ ਮਤਲਬ ਨਾ ਬੇਰਹਿਮੀ ਦੇ ਨਾਲ ਉਹਨੇ ਲੋਹੇ ਦੀਆਂ ਰਾਡਾਂ ਦੇ ਨਾਲ ਫੜ ਕੇ ਛੋਟੇ ਛੋਟੇ ਮਤਲਬ ਮਹੀਨੇ ਮਹੀਨੇ ਦੇ ਕਤੂਰੇ ਹੋਣੇ ਆ, ਬੜੀ ਬੇਰਹਿਮੀ ਦੇ ਨਾਲ ਦੋ ਕਤੂਰਿਆਂ ਤੋਂ ਉਹਨੇ ਮੌਤ ਦੇ ਘਾਟ ਉਤਾਰਤਾ। ਇੱਕ ਨੂੰ ਬੜੀ ਜ਼ੋਰ ਦੀ ਇੱਕ ਬੰਦ ਮਕਾਨ ਦੇ ਬਾਹਰ ਕੁੱਟਦਾ, ਫਿਰ ਦੂਜੇ ਨੂੰ ਪੈਰਾਂ ਨਾਲ ਜਾ ਕੇ ਮਿੱਧਦਾ, ਮਿੱਧ ਕੇ ਦੋਨੋਂ ਕਤੂਰੇ ਉਹਨੇ ਜਾਨੋਂ ਮਾਰ ਦਿੱਤੇ। ਇੱਕ ਦੀ ਹਾਲਤ ਕ੍ਰਿਟੀਕਲ ਹੈ। ਤੇ ਮਤਲਬ ਉਹ ਪੂਰੇ ਮੁਹੱਲੇ ਦੇ ਵਿੱਚ ਉਹਨੇ ਵਿਚਾਰੇ ਨਾਲ ਜਿੰਨੇ ਡੌਗਸ ਨੇ ਸਾਰਿਆਂ ਤੇ ਦਹਿਸ਼ਤ ਫੈਲਾਈ ਹੋਈ ਹੈ। ਅਸੀਂ ਹੈਰਾਨ ਆ ਵੀ ਮਾਨਸਿਕਤਾ ਵੀ ਇੰਨੀ ਕੁ ਗਿਰ ਸਕਦੀ ਹੈ ਕਿ ਇਨਸਾਨ ਤਾਂ ਅਸੀਂ ਕਈ ਵਾਰ ਇੱਦਾਂ ਕਰਦੇ ਦੇਖੇ ਸੀਗੇ ਇੱਕ ਦੂਜੇ ਨਾਲ ਵੀ ਇਨਸਾਨ ਇਨਸਾਨ ਲੜਦੇ ਨੇ, ਕਈ ਵਾਰ ਇੱਕ ਦੂਜੇ ਨਾਲ ਇੱਦਾਂ ਕਰ ਦਿੰਦੇ ਨੇ, ਪਰ ਉਹ ਵਿਚਾਰਾ ਮਹੀਨੇ ਕੁ ਦੇ ਬੱਚੇ ਨੇ ਕਤੂਰੇ, ਨਾ ਕਿਸੇ ਨੂੰ ਕੁਛ ਕਹਿਣ ਜੋਗੇ ਨੇ, ਨਾ ਉਹ ਕੁਛ ਗੱਲ ਆ ਨਾ ਬਾਤ ਆ। ਬਸ ਉਹਨੇ ਨਾ ਆਪਣੇ ਘਰੇ ਵੀ ਕੁੱਤੇ ਰੱਖੇ, ਸੁਣਨ ਚ ਆਇਆ ਆਪਣੇ ਕੁੱਤਿਆਂ ਨੂੰ ਵੀ ਕੁੱਟਦਾ।
ਕਾਰਨ ਕੀ ਸਰ?
ਕਾਰਨ ਇਹੀ ਉਹਦੀ ਮਾਨਸਿਕਤਾ, ਕਹਿੰਦਾ ਮੇਰੇ ਕੁੱਤਿਆਂ ਨੂੰ ਭੌਂਕਦੇ ਆ।
ਹੂੰ।
ਤੂੰ ਦੱਸ, ਤੂੰ ਆਪ ਕੁੱਤੇ ਰੱਖੇ ਆ, ਉਹਦੇ ਤੇ ਡੋਗ ਦਾ ਨੇਚਰ ਹੈ, ਡੋਗ ਨੇ ਦੂਸਰਾ ਡੋਗ ਨੂੰ ਦੇਖ ਕੇ ਭੌਂਕਣਾ ਹਮੇਸ਼ਾ, ਕਿਉਂਕਿ ਉਹਦਾ ਨੇਚਰ ਹੈ। ਉਹ ਇੰਨੀ ਕੁ ਗੱਲ ਪਿੱਛੇ ਆ ਕੇ ਕਤੂਰਿਆਂ ਨੂੰ ਮਾਰਤਾ ਯਾਰ, ਬੜਾ ਦੱਸ।
ਤੇ ਮੁਕੱਦਮਾ ਦਰਜ ਹੋਇਆ ਜੀ?
ਹਾਂਜੀ, ਇਹਦੇ ਡੇਹਲੋਂ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰ ਦਿੱਤਾ ਗਿਆ ਜੀ। BNS 325 animal cruelty act 11 ਇਹਦੇ ਤਹਿਤ ਮੁਕੱਦਮਾ ਦਰਜ ਹੈ। ਹੁਣ ਪੁਲਿਸ ਇਹਦੀ ਭਾਲ ਕਰ ਰਹੀ ਹੈ, ਇਸ ਟਾਈਮ ਭੱਜਿਆ ਗਿਆ।
ਓਕੇ।
ਹਾਂਜੀ।
ਤੇ FI ਦੀ ਕਾਪੀ ਮਿਲ ਜਾਏਗੀ ਸਾਨੂੰ?
ਹਾਂਜੀ, FIR ਦੀ ਕਾਪੀ ਮੈਂ ਤੁਹਾਨੂੰ ਭੇਜ ਦਿੰਦਾ ਜੀ।
ਫੈਮਿਲੀ ਹੋਰ ਕੋਈ ਫੈਮਿਲੀ ਕਿੱਧਰ ਹੈ? ਫੈਮਿਲੀ ਹੈਗੀ ਹੋਰ?
ਹਾਂ, ਫੈਮਿਲੀ ਦੇ ਗੱਲ ਇੱਦਾਂ ਜੀ, ਫੈਮਿਲੀ 'ਚ ਪਤਾ ਲੱਗਿਆ ਇਹਦੇ ਦੀ ਵਾਈਫ ਹੀ ਰਹਿੰਦੇ ਨੇ, ਨਾਲ ਬੱਚਾ ਹੈ। ਮਾਂ-ਬਾਪ ਵੀ ਸ਼ਾਇਦ ਇਹੀ ਗੱਲੋਂ ਇਹਦੇ ਕੋਈ ਮਾਨਸਿਕਤਾ ਹੀ ਇਹਦੀ ਇੱਦਾਂ ਦੀ ਹੈ, ਮਾਂ-ਬਾਪ ਵੀ ਸ਼ਾਇਦ ਨਾਲ ਨਹੀਂ ਰਹਿੰਦੇ, ਕਿਉਂਕਿ ਕਈ ਵਾਰ ਬੰਦੇ ਦਾ ਸੁਭਾਅ ਇੱਦਾਂ ਦਾ ਹੋ, ਜਿਹੜਾ ਬੰਦਾ ਛੋਟੇ ਛੋਟੇ ਕਤੂਰਿਆਂ ਨਾਲ ਇੱਦਾਂ ਕਰ ਸਕਦਾ, ਹੋ ਸਕਦਾ ਘਰੇਲੂ ਪਰਿਵਾਰ 'ਚ ਵੀ ਕੋਈ ਇਹੋ ਜਿਹਾ ਸਿਸਟਮ ਹੋਵੇ।
ਇਹ ਸਰ ਐਜੂਕੇਟਡ ਹੈ ਕਿੱਦਾਂ ਜੀ?
ਸੁਣਿਆ ਇੰਜੀਨੀਅਰ ਹੈ ਬੰਦਾ, ਪੜ੍ਹਿਆ ਲਿਖਿਆ। ਮੈਂ ਆਪ ਹੈਰਾਨ ਆ ਵੀ ਇਹੋ ਜਿਹੀ ਬੰਦੇ ਦੀ ਮਾਨਸਿਕਤਾ ਹੋ ਜਾਂਦੀ ਹੈ।